ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਯੂਪੀ ਦੇ ਪੰਜਾਬੀ ਪਿੰਡ ਤੇ। ਇੱਧਰ ਦੇਖੋ, ਫੋਨ ਦੇਖੀ ਜਾਂਦੇ ਹੋ, ਤੁਹਾਡੀ ਵੀਡੀਓ ਬਣਾ ਰਹੀ ਹਾਂ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆ ਜੀ ਹੋਲੀ, ਹੋਲਾ ਮਹੱਲਾ। ਸਭ ਤੋਂ ਪਹਿਲਾਂ ਤੁਹਾਨੂੰ ਹੋਲੇ ਮਹੱਲੇ ਦੀਆਂ ਵਧਾਈਆਂ ਜੀ।
ਹਾਂਜੀ, ਬਹੁਤ ਬਹੁਤ ਵਧਾਈਆਂ।
ਤੇ ਅੱਜ ਆ ਹੋਲੀ, ਕੱਲ੍ਹ ਨੂੰ ਨੇ ਰੰਗ।
ਰੰਗ।
ਤੇ ਅੱਜ ਹੋਲੀ ਜਾਲਦੇ ਹੁੰਦੇ ਆ ਹਨਾ, ਆਪਣੇ ਵੀ ਹਨਾ ਰਾਤ ਨੂੰ ਜਾਲਣਗੇ।
ਰਾਤ ਨੂੰ ਬਾਰਾਂ ਇੱਕ ਵਜੇ।
ਸਾਡੇ ਘਰ ਦੇ ਅੱਗੇ ਹੀ ਹੋਲੀ ਰੱਖੀ ਹੁੰਦੀ ਆ ਤੇ ਰਾਤ ਨੂੰ ਬਾਰਾਂ ਇੱਕ ਵਜੇ ਸ਼ਾਇਦ ਇਹਨਾਂ ਦਾ ਹੋਲੀ ਜਾਲਦੇ ਆ।
ਹੂੰ।
ਤੇ ਬਾਕੀ ਅਸੀਂ ਪ੍ਰਸ਼ਾਦਾ ਪਾਣੀ ਲਿਆ ਛਕ ਤੇ ਸਾਨੂੰ ਆ ਗਿਆ ਹੁਣ ਗਵੰਡੀਆਂ ਦਿਓ ਰੋਟੀ।
ਰੋਟੀ।
ਤੇ ਇਹ ਅੱਜ ਗੁੱਜੀਆਂ ਵਗੈਰਾ ਬਣਾਉਂਦੇ ਹੁੰਦੇ ਆ ਨਾ, ਤੇ ਸਾਨੂੰ ਸਾਡੇ ਆਂਢੀ ਗੁਆਂਢੀ।
ਗੁਜੀਆਂ, ਪੂੜੀਆਂ, ਕਚੌਰੀਆਂ,
ਹੂੰ ਤੇ ਇਹ ਪਹਿਲਾਂ ਤੋਂ ਹੀ ਹਨਾ, ਜਿਵੇਂ ਡੈਡੀ ਹੁਣੀ ਵੀ ਪ੍ਰਧਾਨ ਸੀ ਤਾਂ ਸ਼ੁਰੂ ਤੋਂ ਹੀ ਹੋਲੀ ਦੀ ਇਹ ਸਾਰੇ ਲੋਕ ਰੋਟੀ ਦੇ ਕੇ ਜਾਂਦੇ ਆ ਹੋਲੀ
ਆਈਆਂ ਬਹੁਤ ਕੁਛ ਨਾ। ਤੇ ਸਾਡੇ ਗਵਾਂਢੀਆਂ ਦੇ ਸਾਡੀ ਰੋਟੀ ਆਈ ਆ। ਚਲੋ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ ਕੀ ਕੀ ਆ।
ਫੁਲਵੜੀਆਂ। ਖੋਲ, ਟਿਫਨ ਚ ਕੀ ਆ?
ਸਬਜ਼ੀ ਹੋਣੀ ਆ। ਵਾਓ, ਸੁੱਕੇ ਆਲੂ।
ਵਾਓ, ਯਮੀ।
ਸੁੱਕੇ ਆਲੂ ਜ਼ਰੂਰ ਬਣਾਉਂਦੇ ਆ ਹਨਾ।
ਹਾਂ।
ਆ ਕੀ ਆ?
ਚਨੇ ਵਾਲੀ ਸਬਜ਼ੀ, ਮਟਰ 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 ਪਨੀਰ ਚ ਪੂੜੀਆਂ ਹੋਣੀਆਂ।
ਮਟਰ ਪਨੀਰ, ਪੂਰੀਆਂ,
ਵਾਓ, ਚਲੋ ਇਹਦੇ ਚ ਕੀ ਆ?
ਇਹਦੇ ਗੁੱਜੀਆਂ।
ਗੁਜੀਆਂ।
ਆਹ ਬਹੁਤ ਜ਼ਰੂਰੀ ਹੈ ਇਹਨਾਂ ਦੇ ਹੋਲੀ ਤੇ ਜ਼ਰੂਰ, ਹੋਲੀ ਦੀਵਾਲੀ ਨੂੰ ਗੁੱਜੀਆਂ ਜ਼ਰੂਰ ਬਣਾਉਂਦੇ ਆ। ਯੰਮੀ ਯੰਮੀ ਗੁੱਜੀਆਂ। ਆ ਜਾਓ।
ਇਹ ਹੋਲੀ ਇਹ ਹੋਲੀ ਚ ਵੀ ਰੱਖਦੇ ਆ ਨਾ?
ਹੋ ਅੱਜ ਪੂਜਾ ਕਰਦੇ ਆ, ਹੁਣ ਆਹ ਢੋਲ ਵੱਜ ਰਿਹਾ ਨਾ, ਅੱਜ ਪੂਜਾ ਕਰਕੇ ਫਿਰ ਇਹ ਰੋਟੀ ਜਿਵੇਂ ਆਂਢ ਗੁਆਂਢ 'ਚ ਜਿਨ੍ਹਾਂ ਦੇ ਦੇਣੀ ਆ ਤੇ ਆਪ ਖਾਂਦੇ ਆ।
ਅੱਜ ਪੂਜਾ ਕਰਦੇ ਆ। ਹਾਂ।
ਇੱਕ ਆਹ ਆਈ ਆ, ਇਹ 'ਚ ਪਤਾ ਨਹੀਂ ਕੀ ਆ।
ਇਹ 'ਚ ਵੀ ਹਾਂ, ਫੁਲਵੜੀਆਂ ਜੀ ਹਨ, ਫੁਲਵੜੀਆਂ, ਪੂੜੀਆਂ ਨੇ।
ਆਹ ਕੀ ਆ? ਹਾਂ, ਪਾਪੜ ਜੇ ਆ, ਪੂਰੀਆਂ, ਗੁੱਜੀਆਂ।
ਹਾਂ।
ਇੰਨੀ ਕੁ ਰੋਟੀ ਆ ਜਾਂਦੀ ਆ ਕਿ ਸਾਤੋਂ ਖਾਧੀ ਨਹੀਂ ਜਾਂਦੀ। ਮੈਂ ਬਹੁਤ ਮਨਾ ਕੀਤਾ, ਮੈਂ ਕਿਹਾ ਥੋੜ੍ਹੀ ਦੇ ਕੇ ਜਾਇਓ, ਕੀ ਫਾਇਦਾ ਵੇਸਟ ਜਾਂਦੀ ਆ ਫਿਰ ਹਨਾ। ਫਿਰ ਨਹੀਂ ਮੰਨਦੇ, ਫਿਰ ਬੁਰਾ ਜਿਹਾ ਲੱਗਦਾ ਜੇ ਕਹੋ ਤਾਂ।
ਹੂੰ।
ਚਲੋ ਜੀ,
ਅਰੇ ਅਗਲਾ ਇੱਜ਼ਤ ਪਿਆਰ ਪਿਆਰ ਨਾਲ ਦਿੰਦਾ।
ਇਹਨਾਂ ਨੂੰ ਮੈਂ ਭਾਂਡਿਆਂ 'ਚ ਕੱਢਦੀ ਹਾਂ। ਹਾਂ ਚਲੋ, ਨਾਲੇ ਸਭ ਧਰਮਾਂ ਦੀ ਰਿਸਪੈਕਟ ਕਰਨੀ ਚਾਹੀਦੀ ਆ ਹਨਾ।
ਹਾਂ।
ਤੇ ਅਸੀਂ ਤਾਂ ਜਿਵੇਂ ਹੁਣ ਚਲੋ ਹੋਲੀ ਆ, ਇਹ ਸਾਰੇ ਹੁਣ ਕੱਲ੍ਹ ਨੂੰ ਸਾਡੇ ਘਰ ਸਾਰੀਆਂ ਲੇਡੀਜ਼ ਜਿੰਨੀਆਂ ਵੀ ਨੇ ਹੋਲੀ ਮਿਲਣ ਵਾਸਤੇ ਵੀ ਆਉਣਗੀਆਂ, ਰੰਗ ਲਾਉਣ ਵਾਸਤੇ ਵੀ ਆਉਂਦੀਆਂ ਹੁੰਦੀਆਂ ਨੇ। ਤੇ ਹੁਣ ਅੱਜ ਉਹਨਾਂ
ਹੈਪੀ ਹੋਲੀ। ਠੀਕ ਹੈ। ਹੈਪੀ ਹੋਲੀ ਸੀਰਤ। ਅਰੇ ਵਾਹ, ਹੈਪੀ ਹੋਲੀ।
ਹੈਪੀ ਹੋਲੀ।
Happy Holi.
ਆਹ ਦੇਖ, ਠੀਕ ਹੈ, ਵਾਹ, ਪਿਚਕਾਰੀ ਚੱਕੀ ਫਿਰਦੀ ਹੈ।
ਆ ਵੇਖ ਕਿਆ ਕੀ ਬਣੀ ਆ, ਆ ਵੇਖ ਕੀ ਬਣੀ ਆ।
Happy Holi.
ਆ ਤਾਂ
ਐਵੇਂ ਰੰਗ ਪਾਣੀ ਪਾਏ।
ਕਿਉਂ ਪਾਇਆ?
ਨਵੇਂ ਸਾਲ ਦੀਆਂ ਵਧਾਈਆਂ, ਅੱਜ ਚੇਤ ਦੇ ਮਹੀਨੇ ਦੀ ਸੰਗਰਾਂਦ ਦਾ।
ਅੱਜ ਸੰਗਰਾਂਦ ਆ।
ਹਾਂ, ਅੱਜ ਚੇਤ ਦਾ।
ਆਹੋ। ਅੱਛਾ।
ਹੈਪੀ ਹੋਲੀ, ਨਾਲੇ ਨਵੇਂ ਸਾਲ ਦੀਆਂ ਵਧਾਈਆਂ, ਪੰਜਾਬੀ ਨਵੇਂ ਸਾਲ ਦੀਆਂ।
ਹਾਂ, ਪੰਜਾਬੀ ਨਵਾਂ।
ਹਾਂ, ਗੁਰਮਿੰਦਰ, ਹੈਪੀ ਹੋਲੀ।
ਆ ਰੰਗ ਮੈਂ ਆਪੇ ਬਣਾਇਆ।
Happy Holi, thank you, same to you.
ਆ ਰੰਗ ਮੈਂ ਆਪੇ ਬਣਾਇਆ ਹੈ।
ਆ ਵੇਖਾਂ, ਮੈਂ ਤੇ ਇਹਦੇ ਦੇ ਆਉਂਦਾ ਪਿੱਛੇ ਪਾਈ ਖੜੀ।
ਲੈ ਲਗਾਇਆ ਦੇ।
ਅੱਜ ਦੱਸਣਾ ਚਾਹੀਦਾ, ਅੱਜ ਆਪਣਾ ਨਵਾਂ ਸਾਲ ਆ, ਚੇਤ ਦੇ ਮਹੀਨੇ ਦੀ ਸੰਗਰਾਂਦ ਦਾ
ਗੱਲ ਤਾਂ ਸੁਣ ਲਾ।
ਦੇਸੀ ਬੇਟੇ, ਜਿਹੜੇ ਦੇਸੀ ਮਹੀਨੇ ਗਿਣਨੇ ਆ।
ਸੀਰਤ, ਕਿਉਂਕਿ ਨਿਆਣਿਆਂ ਨੂੰ ਪਤਾ ਨਹੀਂ ਨਾ।
ਹੂੰ ਪੰਜਾਬੀ ਮਹੀਨੇ ਦੀ ਸੰਗਰਾਂਦ ਆ, ਅੱਜ ਨਵਾਂ ਸਾਲ ਆ ਸਿੱਖਾਂ ਦਾ।
ਸੰਗਰਾਂਦ ਦਾ ਅੱਜ। ਮੈਂ ਤਾਂ ਆਹੀ ਲਾਤਾ ਜਿਹੜਾ ਨਿਆਣਿਆਂ ਨੇ ਲਾਇਆ ਸੀ।
ਆ ਰੰਗ, ਇਹ ਰੰਗ ਕੈਸਾ ਹੈ? ਕੱਚਾ ਰੰਗ ਹੈ।
ਜੇ ਘਰ ਪੇ ਬਣਾਇਆ ਹੁਆ ਰੰਗ ਹੈ।
ਲੈ ਲੈ, ਇਹ ਇਹਦਾ ਰੰਗ ਵਧੀਆ ਬਣਾਇਆ ਵੈਸੇ, ਲੱਥ ਵੀ ਜਾਂਦਾ ਮੇਰੇ ਤੇ।
ਆਹੋ, ਇਹਨੇ ਘਰੇ ਬਣਾਇਆ।
ਤੈਨੇ ਜਾਣਾ ਨਹੀਂ ਹੋਲੀ ਖੇਲਣ?
ਤੂੰ ਬੜੀ ਅਰੇ ਤੂੰ ਵਿਚਾਰੀ ਝੋਲਾ ਤਿਆਰ ਕਰਕੇ ਆਇਆ ਹੀ ਗਾਵਾਂ ਗੋਆ ਚ ਹੁੰਦਾ ਹੋਣਾ ਤੇ।
ਕਹਿੰਦੀ ਸੀ ਗਲੜੀਆ ਜਾਣਾ। ਅੱਛਾ, ਇੱਧਰ ਹਰਸ਼ ਬੈਠਾ, ਇਹ ਨਹੀਂ ਲਵਾਉਂਦਾ ਰੰਗ ਰੁੰਗ। ਹੈਪੀ ਹੋਲੀ।
ਤੇਰੇ ਦਾ ਮੂੰਹ ਤੇ ਲਾ ਦਿੰਦਾ।
Happy Holi.
ਲੈ ਤੇਰੇ ਲਾਵਾਂ।
Happy Holi.
Happy Holi.
Happy Holi Teg, happy Holi, happy Holi, happy Holi,
ਅਸੀਂ ਲੈ ਕਰੋ ਤਾਈ।
Happy Holi.
Happy Holi ਤਾਈ ਜੀ।
ਕਿੰਨਾ ਪਿਆਰ ਦਾ ਹੈਪੀ ਹੋਲੀ।
happy Holi,
ਮੈਨੂੰ ਆਂਦਾ ਇੱਕ ਇੱਕ ਵੀ ਜ਼ਿਆਦਾ ਨਾ ਲਾਈ, ਇੱਕ ਟਿੱਕਾ ਲਾ ਦੇ ਇੱਕ।
ਹਾਂ, ਅੱਛਾ,
ਨਿੱਕਾ ਜਿਹਾ।
Happy Holi.
Happy Holi.
happy Holi.
ਤੂੰ ਵੀ ਲਾ ਦੇ ਰੰਗ, ਕਿਵੇਂ ਲਾਈਦਾ?
ਵੀਰੇ ਨੂੰ ਨਹੀਂ ਲਾਇਆ, ਵੀਰੇ ਨੂੰ।
ਹੈ ਇਹਨੂੰ ਪਤਾ ਨਾ ਰੰਗ ਲਾਉਣ ਦਾ।
ਹਾਂ ਹਾਂ, ਤੂੰ ਟੇਕ ਦੇ ਵੀ ਲਾ ਦੇ,
ਤੇਗ, ਹੈਪੀ ਹੋਲੀ।
ਉਹ ਪੰਨੀ ਤੇ ਲਾ ਕੇ ਲਾ ਦੇ।
ਸੋਨੇ,
ਹੈਪੀ ਹੋਲੀ ਟੇਕ, ਹੈਪੀ ਹੋਲੀ।
ਮੈਨੂੰ ਨਹੀਂ ਲਾਇਆ ਤੇਗ ਨੇ। ਤੇਗ ਮੈਨੂੰ ਨਹੀਂ ਲਾਇਆ,
ਤਾਈ ਕਹਿੰਦੀ ਮੈਨੂੰ ਨਹੀਂ ਲਾਇਆ।
ਤੂੰ ਤਾਈ ਨੂੰ ਤਾਂ ਲਾਇਆ ਨਹੀਂ,
ਮੈਨੂੰ ਰੰਗ ਨਹੀਂ ਲਾਇਆ, ਮੈਨੂੰ ਲਾਇਆ ਹੀ ਨਹੀਂ। ਵੇਖੀ,
ਨਾ ਮੈਨੂੰ ਲਾਇਆ।
ਛੁੱਟ
ਜਾ ਤਾਈ ਦੇ ਲਾ ਦੇ, ਤਾਈ
ਛੋਟਾ
ਮੇਰੇ ਵੀ
ਦੇ,
ਆਂਦਾ ਲਾਇਆ ਹੀ ਸੁੱਟ ਤਾਈ।
ਲਾ ਤੇਗ, ਮੇਰੇ ਵੀ ਲਾ
ਤਾਈ ਦੇ ਲਾ ਦੇ।
ਆਂਦਾ ਛੁੱਟ ਤਾ।
ਇਹ ਚ ਲੈ ਕੇ ਲਾ ਦੇ, ਲੈ।
ਤੇਗ ਮੇਰੇ।
ਉਹਦੀ ਪੰਨੀ ਚ ਹੋਰ ਪਾ ਦੇ।
ਵਾਓ,
ਲਾਉਂਦਾ ਵੇਖੀ।
ਇਹ ਗੰਜਵਾ ਸਾਡਾ।
ਉੱਤੇ ਸੱਟਦਾ।
ਇਹ
ਹੈਪੀ ਹੋਲੀ, ਹੈਪੀ ਹੋਲੀ।
ਹੈਪੀ ਹੋਲੀ ਤੇ
ਠੀਕ ਆ,
ਲਓ ਜੀ, ਇੱਥੇ ਸਵੇਰ ਦਾ ਸਾਰਾ ਕੰਮ ਨਿਪਟਾ ਲਿਆ ਤੇ ਹੁਣ ਅਸੀਂ ਹੋ ਗਏ ਆ ਰੈਡੀ ਤੇ ਅਸੀਂ ਚੱਲੇ ਹਾਂ ਗੁਰਦੁਆਰਾ ਨਾਨਕਪੁਰੀ ਸਾਹਿਬ। ਉੱਥੇ ਹੋਲੇ ਮਹੱਲੇ ਦਾ ਪ੍ਰੋਗਰਾਮ ਆ ਤਿੰਨ ਦਿਨ ਦਾ। ਕੱਲ੍ਹ ਵੀ ਸੀ, ਅੱਜ ਵੀ ਆ ਤੇ ਕੱਲ੍ਹ ਨੂੰ ਵੀ ਆ। ਤੇ ਅਸੀਂ ਸੋਚਿਆ ਹਾਜ਼ਰੀ ਲਵਾ ਆਈਏ, ਮੱਥਾ ਟੇਕ ਆਈਏ। ਤੇ ਬਹੁਤ ਧੂਮ ਧਾਮ ਨਾਲ ਹੋਲਾ ਮਹੱਲਾ ਮਨਾਇਆ ਜਾਂਦਾ ਹਰ ਸਾਲ ਗੁਰਦੁਆਰਾ ਨਾਨਕਪੁਰੀ ਸਾਹਿਬ। ਤੇ ਇੱਥੇ ਅਸੀਂ ਰੈਡੀ ਹੋ ਗਏ ਆ ਤੇ ਬਸ ਹੁਣ ਜਾਵਾਂਗੇ। ਤੇ ਇੱਧਰ ਹਾਂ ਚਲੋ, ਮੈਂ ਤਿਆਰ ਆ।
ਚੱਲੀਏ ਤਿਆਰ? ਚਲੋ ਫਿਰ, ਸਵਾ ਗਿਆਰਾਂ ਹੋ ਗਏ।
ਹਰਸ਼ ਕਿੱਥੇ ਆ?
ਹਰਸ਼ ਤਾਂ ਬਾਹਰ ਹੀ ਆ।
ਸਤਿ ਸ਼੍ਰੀ ਅਕਾਲ ਬੋਲ ਦੋ।
ਸਤਿ ਸ਼੍ਰੀ ਅਕਾਲ ਜੀ। ਹਾਂ, ਲਾ ਦੇ।
ਚਲੋ ਜੀ, ਹੁਣ ਚੱਲਦੇ ਆ ਗੁਰਦੁਆਰਾ ਸਾਹਿਬ ਨੂੰ।
ਕੰਗਲੇ ਨੂੰ ਸ਼ਾਦਾ ਵਰਦੈ ਅਚਰਜ ਤੋਂ ਗੁਣੀ ਗਹੀਰਾ, ਕੋਲੇ ਨੂੰ ਕਰ ਦਿਓ ਹੀਰਾ, ਗਿਆਨ ਨਾਲ ਕਰੋ।
ਖੁੰਝੇ ਹਰ ਥਾਂ ਮੁਹੱਬਤ ਗੂੰਜੇ, ਦੌੜ ਜਾਵੇ ਦਿਲਾਂ ਚੋਂ ਗੁਰੂ, ਚਰਨਾਂ 'ਚ ਰੱਖਣਾ ਹਜ਼ੂਰ। ਫੁੱਲਾਂ ਤੋਂ ਜਾਮਨ ਹਾਰੇ, ਜਲਦੇ ਪਰਬਤ ਖਲਿਆਰੇ, ਧਰਤੀ ਤੋਂ ਕਈ ਗੁਣਾ ਵੱਡੇ, ਗਗਨਾਂ ਵਿੱਚ ਚਮਕਣ ਤਾਰੇ, ਪੂਰੇ ਨਾਲ ਪਿਆਰ ਵੀ ਰੱਖੇ ਸਭਨਾਂ ਦੀ।
ਹਿੰਮਤ ਕਿਹੜੀ ਵਸੇ ਦੁਨੀਆ ਤੇਰੀ ਐਟਮ ਦੀ।
ਸੱਚ ਦਾ ਖਜ਼ਾਨਾ ਹਿਰਦਿਆਂ ਚੋਂ ਕੱਢ ਪੈਂਦਾ, ਪਰਸੇ ਤੂਰ ਜਦੋਂ ਤੇਰੇ ਦਸ ਪੈਂਦਾ, ਪਸ਼ੂਆਂ ਦੀ ਤਰਕ ਧਿਆਨੀ, ਮੱਖਣ ਸਿੰਘ ਨਾਲ ਗਿਆਨੀ, ਤੇਰੇ ਰੰਗੀ ਰਹੀਏ ਨੂਰ ਨੂਰ, ਚਰਨਾਂ ਤੇ ਰੱਖਣਾ ਹਜ਼ੂਰ।
ਜਿੱਥੇ ਤਪ ਕੀਤਾ ਪੀਰਾਂ ਗੁਰੂਆਂ ਮਹਾਤਮਾ ਨੇ, ਉਹਦਾ ਅਵਸਾਨ ਜੋ ਪੂਰੇ ਪੈਂਦਾ ਸਾਡੇ ਕੋਲ ਪਿਆ ਫਸਾਂ ਪਿਆ ਪੀਰਾਂ ਦਾ ਬਾਬਾ ਮਹਾਵੀਰ ਲਾਗੇ ਹੋਏ ਹੈ, ਜਿਹੜੀ ਜਗ੍ਹਾ ਉੱਤੇ ਗੋਂਦ ਪਿਆ ਸੀ। ਤਿੰਨ ਥਾਵਾਂ ਤੇ ਲੋਕ ਜਾਂਦੇ ਨੇ, ਤਿੰਨ ਥਾਵਾਂ ਤੇ ਲੋਕ ਇਸ਼ਨਾਨ ਕਰਾਉਂਦੇ ਨੇ। ਉਹ ਥਾਵਾਂ ਕਿਹੜੀਆਂ ਕਿਹੜੀਆਂ ਨੇ? ਕਰਨੈਲ ਸੁਭਾਸ਼ ਰਾਮੋ ਵਾਲੀ ਨੇ, ਚਾਰ ਕਿਹੜੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ। ਉਹ ਕਹਿੰਦਾ ਕਿ ਥਾਂ
ਸੰਗਤਾਂ ਉਸ ਥਾਂ ਤੇ ਆ ਕੇ ਨਤਮਸਤਕ ਹੁੰਦੀਆਂ ਨੇ ਜਿੱਥੇ ਗੁਰੂ ਸਾਹਿਬਾਨ ਨੇ ਮੁਬਾਰਕ ਚਰਨ ਲਾਏ। ਔਰ ਦੂਸਰਾ ਥਾਂ ਹੈ ਜਿੱਥੇ ਕਿਸੇ ਮਹਾਂਪੁਰਸ਼ ਨੇ ਬੈਠ ਕੇ ਉਸ ਪਰਮਾਤਮਾ ਦੀ ਯਾਦ ਕਰਨਾ ਹੋਵੇ, ਉਸ ਵਾਹਿਗੁਰੂ ਦਾ ਸਿਮਰਨ, ਉਸ ਥਾਂ ਦੀ ਪ੍ਰਾਪਤੀ ਕੀਤੀ ਹੋਵੇ, ਉਹ ਥਾਂ ਦੂਜਾ ਗੁਰਦੁਆਰਾ। ਇਹ ਤੀਸਰਾ ਥਾਂ ਹੈ ਬਾਬਾ ਫੌਜਾ ਸਿੰਘ ਜੀ, ਆਖਿਆ ਮੇਰੇ ਪਿੰਡ ਦਾ ਮੈਨੂੰ ਜਾਪਦਾ ਹੈ ਕਿ ਮੇਰੀ ਸਿਹਤ ਤੰਦਰੁਸਤ ਨਹੀਂ ਹੋਣੀ। ਜੇ ਮੈਂ ਚੜ੍ਹਾਈ ਕਰ ਗਿਆ, ਜਦੋਂ ਮੇਰੀ ਤਨ ਤੋਂ ਅਰਦਾਸ ਹੋਏਗੀ, ਮੇਰੇ ਦੁਸਹਿਰੇ ਦੇ ਮੌਕੇ ਕੌਮ ਦੇ ਜਥੇਦਾਰ ਹੋਣਗੇ, ਉਹਨਾਂ ਵਿੱਚੋਂ ਜਿਹੜਾ ਜ਼ਿਆਦਾ ਸਹੀ ਤਰੀਕੇ ਨਾਲ ਨਹੀਂ ਚੱਲਦੀ। ਇਹਨੇ ਫਿਰ ਬੜੀ ਸਖਤੀ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਿਹੜੀ ਸੀ ਉਹ ਬਹਾਲ ਕਰਾਈ। ਜਦੋਂ ਉੱਥੇ ਵੱਡੀਆਂ ਸੇਵਾਵਾਂ ਕਰਦਾ ਸੀ, ਇੱਧਰ ਕੌਮ ਦਾ ਬਾਦਸ਼ਾਹ ਸੀ ਉਸ ਵੇਲੇ ਸਰਦਾਰ ਰਣਜੀਤ ਸਿੰਘ ਸਾਹਿਬ। ਸਰਦਾਰ ਰਣਜੀਤ ਸਿੰਘ ਤੇ ਸਾਰੀ ਕੌਮ ਨੇ ਵੇਖਿਆ ਕਿ ਫੂਲਾ ਸਿੰਘ ਨੌਜਵਾਨ ਬੜਾ ਲਾਇਕ ਹੈ, ਬੜਾ ਸੇਵਾ ਦੇ ਵਿੱਚ ਰੁੱਝਾ ਰਹਿੰਦਾ ਹੈ। ਇਹਦੀ ਸੇਵਾ ਵੱਲ ਵੇਖ ਕੇ ਫਿਰ ਇੱਕ ਕੌਮੀ ਇਕੱਠ ਕੀਤਾ ਪੰਥ ਖਾਲਸੇ ਦਾ। ਵੱਡਾ ਇਕੱਠ ਕਰਕੇ ਸਾਰੀਆਂ ਮਿਸਲਾਂ ਦੀ ਰਾਏ ਲੈ ਕੇ ਫਿਰ ਅਕਾਲੀ ਫੂਲਾ ਸਿੰਘ ਬਣਾ ਦਿੱਤਾ, ਇਹਨੂੰ ਕੌਮ ਦਾ ਜਥੇਦਾਰ ਬਣਾ ਦਿੱਤਾ। ਜਿੱਥੇ ਇਹਦਾ ਨਾਮ ਫੂਲਾ ਸਿੰਘ ਸੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਮੁੱਖ ਸੇਵਾਦਾਰ ਬਣ ਗਿਆ, ਇਹਦੇ ਨਾਮ ਨਾਲ ਲੱਗ ਗਿਆ ਅਕਾਲੀ ਫੂਲਾ ਸਿੰਘ ਸਾਹਿਬ। ਫਿਰ ਅਕਾਲੀ ਫੂਲਾ ਸਿੰਘ ਸਾਹਿਬ ਨੇ ਸ਼ੇਰੇ ਪੰਜਾਬ ਦੇ ਸਾਥ ਹੋ ਕੇ, ਕੌਮ ਦੇ ਮਹਾਨ ਜਰਨੈਲ ਹਰੀ ਸਿੰਘ ਨਲੂਏ ਦੇ ਸਾਥ ਹੋ ਕੇ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਨਾਲ ਲੈ ਕੇ ਇਹ ਸਿੱਖ ਰਾਜ ਦੇ ਚਾਰ ਥੰਮ ਗਿਣੇ ਗਏ ਆ। ਇਹਨਾਂ ਚੌਹਾਂ ਨੇ ਰਲ ਰਲ ਕੇ ਆਪਣੀ ਕੌਮ ਦੇ ਸੂਰਬੀਰ ਬਹਾਦਰ ਸਿਪਾਹੀਆਂ ਨੂੰ ਨਾਲ ਲੈ ਕੇ ਬਹੁਤ ਸਾਰਾ ਇਲਾਕਾ ਜਿਹੜਾ ਸੀ ਉਹ ਖਾਲਸਾ ਰਾਜ ਵਿੱਚ ਮਿਲਾ ਦਿੱਤਾ। ਜਿਹੜਾ ਤੇ ਉਸੇ ਤਰ੍ਹਾਂ ਮੰਨ ਜਾਂਦਾ ਸੀ ਉਹ ਠੀਕ ਸੀ, ਜਿਹੜਾ ਨਹੀਂ ਸੀ ਮੰਨਦਾ ਫਿਰ ਗੁਰੂ ਕਾ ਖਾਲਸਾ ਨੂੰ ਜਿਸੇ ਤਰ੍ਹਾਂ ਵੀ ਮਨਾਉਣਾ ਚਾਹਵੇ ਮਨਾ ਲੈਂਦਾ ਸੀ, ਭਾਵੇਂ ਡਾਂਗ ਫੇਰਨੀ ਪਵੇ, ਭਾਵੇਂ ਤਲਵਾਰ ਫੇਰਨੀ ਪਏ। ਫਿਰ ਖਾਲਸੇ ਨੇ ਖਾਲਸਾ ਰਾਜ ਬਹੁਤ ਵੱਡਾ ਕਰ ਲਿਆ।
ਅਕਾਲੀ ਫੂਲਾ ਸਿੰਘ ਜਦੋਂ ਕੌਮ ਦਾ ਜਥੇਦਾਰ ਬਣਿਆ, ਪੰਦਰਾਂ ਸੌ ਸਿਪਾਹੀ ਹੁੰਦਾ ਸੀ ਅਕਾਲੀ ਫੂਲਾ ਸਿੰਘ ਸਾਹਿਬ ਦੇ ਨਾਲ, ਅੱਠ ਸੌ ਘੋੜ ਸਵਾਰ ਤੇ ਸੱਤ ਸੌ ਪੈਦਲ ਨਿਹੰਗ ਸਿੰਘ ਨਾਲ। ਪੰਦਰਾਂ ਸੌ ਸਿਪਾਹੀ ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ ਸੀ। ਜਿਸ ਵੇਲੇ ਅਕਾਲੀ ਫੂਲਾ ਸਿੰਘ ਇਸ਼ਾਰਾ ਕਰਦਾ ਸੀ, ਉਸ ਵੇਲੇ ਉਹ ਮਰਨ ਮਾਰਨ ਦੀ ਧਾਰ ਕੇ ਤੁਰ ਪੈਂਦੇ ਸੀ ਸਾਰੇ ਜਥੇਦਾਰ ਦੇ ਨਾਲ। ਅਕਾਲੀ ਫੂਲਾ ਸਿੰਘ ਸਾਹਿਬ ਦਾ ਇੰਨਾ ਯਵਾ ਸੀ ਕਿ ਕੌਮ ਦਾ ਬਾਦਸ਼ਾਹ ਵੀ ਕਦੇ ਕੋਈ ਇਕੱਲਾ ਫੈਸਲਾ ਨਹੀਂ ਸੀ ਲੈਂਦਾ। ਜੇ
ਧਾਰ ਪਈ ਪਰਬਤ ਦੇ ਸੀਨੇ, ਸੁਣੇ ਉਹਨਾਂ ਦੇ ਹਾਰੇ, ਬਾਬਰ ਪਾਏ ਗੁਲਾਬੀ ਭਾਰੇ, ਸਬਰ ਮੰਡਣ ਹਾਰੇ।
ਉਦੋਂ ਸਮਾਂ ਹੋਰ ਤਰ੍ਹਾਂ ਸੀ, ਗਏ ਸ਼ਾਮ ਨੂੰ, ਉਧਰੋਂ ਲਾਈਨ ਬੰਦ ਹੋ ਗਈ। ਇਹ ਲਿਖਿਆ ਮਿਲਦਾ ਤੁਹਾਡੇ ਬਹੁਤ ਸਾਰੇ ਬਜ਼ੁਰਗ ਜਾਣਦੇ ਹੋਣਗੇ, ਉਹ ਬਹੁਤਾ ਲੰਬਾ ਸਮਾਂ ਨਹੀਂ। ਇਹ ਦੋ ਘੰਟੇ ਉੱਥੇ ਉਡੀਕਦੇ ਪੌੜੀਆਂ ਵਿੱਚ।
ਹੁਣ ਅਸੀਂ ਇੱਥੇ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਗਏ ਸੀ ਘਰ, ਤੇ ਇੱਥੇ ਹੁਣ ਬੱਚੇ ਨਹਾ ਧੋ ਕੇ ਤਿਆਰ ਸ਼ਿਆਰ ਹੋ ਕੇ ਹੋਲੀ ਮਿਲਣ ਵਾਸਤੇ ਆਉਂਦੇ ਆ ਤੇ ਹੁਣ ਇਸ ਤੋਂ ਬਾਅਦ 'ਚ ਲੇਡੀਜ਼ ਵੀ ਆਉਣਗੀਆਂ ਸਾਰੀਆਂ ਤੇ ਇੱਥੇ ਇਹਨਾਂ ਨੂੰ ਦੇ ਰਹੇ ਆ ਟੌਫੀਆਂ। ਤੇ ਚਲੋ ਜੀ, ਮੈਂ ਵੀਡੀਓ ਦਾ ਇੱਥੇ ਹੀ ਐਂਡ ਕਰਦੀ ਹਾਂ ਕਿਉਂਕਿ ਵੀਡੀਓ ਫਿਰ ਨਹੀਂ ਤਾਂ ਬਹੁਤ ਜ਼ਿਆਦਾ ਲੰਬੀ ਹੋ ਜੂਗੀ ਤੇ ਹੁਣ ਫਿਰ ਮੈਂ ਵੀ ਬਿਜੀ ਹੋ ਜਾਣਾ, ਕਿਉਂਕਿ ਹੁਣ ਸ਼ਾਮ ਨੂੰ ਸਾਰੇ ਪਿੰਡ ਦੀਆਂ ਲੇਡੀਜ਼ ਮਿਲਣ ਵਾਸਤੇ ਆਉਂਦੀਆਂ ਨੇ, ਹੋਲੀ ਮਿਲਣ ਵਾਸਤੇ। ਤੇ ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ ਤੇ ਪਲੀਜ਼ ਜਿਹੜੇ ਨਿਊ ਚੈਨਲ ਤੇ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ ਜੀ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।